ਸਤਿ ਸ੍ਰੀ ਅਕਾਲ ਦੋਸਤੋ। जा रहे थे यूं ही और दिल बेकरार था, आज तो वो भी मिल गए जिनका इंतज़ार था। ਕੁਝ ਥਾਵਾਂ ਹੁੰਦੀਆਂ, ਕੁਝ ਲੋਕ ਐਸੇ ਹੁੰਦੇ ਆ ਜਿਨ੍ਹਾਂ ਨੂੰ ਮਿਲ ਕੇ ਮਨ ਨੂੰ ਸਕੂਨ ਮਿਲਦਾ ਹੁੰਦਾ। ਬੜਾ ਕੁਝ ਅਜਿਹਾ ਹੁੰਦਾ ਹੈ, ਕਈ ਵਾਰ ਨਾ ਅਸੀਂ ਜ਼ਿੰਦਗੀ 'ਚ ਇੰਨੇ ਮਗਨ ਹੋ ਜਾਂਦੇ ਹਾਂ, ਕਈ ਵਾਰ ਇੰਨੇ ਖੋ ਜਾਂਦੇ ਹਾਂ ਅਸੀਂ ਜ਼ਿੰਦਗੀ 'ਚ, ਸਾਨੂੰ ਕੰਮਾਂ ਕਾਰਾਂ ਦਾ ਇੰਨਾ ਉਲਝਾਵਾਂ ਜਿਹੜਾ ਉਹ ਸਤਾ ਲੈਂਦਾ ਕਿ ਜ਼ਿੰਦਗੀ ਕਿਤੇ ਨਾ ਕਿਤੇ ਖਾਲੀਪਣ ਜਿਹਾ ਮਹਿਸੂਸ ਹੁੰਦਾ। ਪਰ ਅੱਜ MALERKOTLA 'ਚ ਪ੍ਰੋਫੈਸਰ ਰਫੀ ਸਾਹਿਬ ਦਾ ਇਹ ਸਟੂਡੀਓ ਦੇਖਿਆ। ਇਹਦੇ ਵਿੱਚ ਇੱਕ ਨਹੀਂ, ਕਈ ਸੱਭਿਆਚਾਰਾਂ ਦੀ ਝਲਕ ਆ। ਇਹਦੇ ਵਿੱਚ ਤੁਹਾਨੂੰ ਪੁਰਾਤਨ ਪੁਰਾਣਾ ਵਿਰਸਾ ਵੀ ਨਜ਼ਰ ਆਊਗਾ, ਨਾ ਸਿਰਫ ਪੰਜਾਬ ਦਾ ਬਲਕਿ ਰਾਜਸਥਾਨ, ਗੁਜਰਾਤ, ਈਵਨ ਆਹ ਦੇਖੋ ਇਸ ਤਰ੍ਹਾਂ ਦੇ ਫੁਹਾਰੇ, ਇਸ ਤਰ੍ਹਾਂ ਦਾ ਜੰਨਤ ਦਾ ਜਿਹੜਾ ਦ੍ਰਿਸ਼ ਹੈ ਜਿਹੜਾ ਤੁਹਾਨੂੰ ਵੱਖਰੀ ਦੁਨੀਆ 'ਚ ਲੈ ਜਾਂਦੇ ਆ, ਇੱਕ ਵੱਖਰੀ ਫੀਲਿੰਗ 'ਚ ਲੈ ਜਾਂਦੇ ਆ। ਮੈਂ ਤਾਂ ਇਹ ਆਖਦਾ ਕਿ ਵੱਡੇ ਵੱਡੇ ਜਿੰਨੀ ਦੂਰ ਅਸੀਂ ਖਰਚੇ ਕਰਕੇ ਦੇਸਾਂ ਪਰਦੇਸਾਂ ਤੱਕ ਜਾਂਦੇ ਹਾਂ, ਖੁਦ ਨੂੰ ਰਿਲੈਕਸ ਕਰਨ ਦੇ ਲਈ ਹੀ ਤਾਂ ਜਾਂਦੇ ਹਾਂ। ਡਾਕਟਰ ਰਫੀ ਸਾਹਿਬ ਨੇ ਨਾ ਸਿਰਫ ਖੁਦ ਨੂੰ ਇਨਵੋਲਵ ਕੀਤਾ, ਬਿਜ਼ੀ ਕੀਤਾ, ਰਿਲੈਕਸ ਕੀਤਾ, ਇਸ ਥਾਂ, ਇਸ ਸੰਸਥਾ ਨੂੰ, ਇਸ ਪੌਦੇ ਨੂੰ ਉਗਾ ਕੇ ਮਿਹਨਤ ਨਾਲ, ਵਰਸਾਂ ਦੀ ਮਿਹਨਤ ਹੈ, ਬਲਕਿ ਮੈਂ ਤਾਂ ਕਹਿੰਦਾ ਕਿ ਇਲਾਕੇ ਦੇ ਲਈ ਵੀ ਇੱਕ ਗਿਫਟ ਆ, ਇਹਨਾਂ ਲੋਕਾਂ ਦੇ ਲਈ ਵੀ ਗਿਫਟ ਆ। ਲੋਕ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਉਂਦੇ ਆ ਤੇ ਇੱਕ ਵੱਖਰੀ ਫੀਲਿੰਗ ਹੁੰਦੀ ਆ। ਅਸਲ ਇਹੀ ਥਾਵਾਂ ਨੇ ਜਿਹੜੀਆਂ ਮਨ ਨੂੰ ਭਾਉਂਦੀਆਂ ਹੁੰਦੀਆਂ। ਜਦੋਂ ਨਾ ਅਸੀਂ ਇਹ ਫੀਲ ਕਰੀਏ ਕਿ ਯਾਰ ਅਸੀਂ ਤਾਂ ਵੱਖਰੀ ਜਿਹੀ ਦੁਨੀਆ 'ਚ ਪਹੁੰਚ ਗਏ, ਇੱਕ ਹੋਰ ਦੁਨੀਆ 'ਚ ਪਹੁੰਚ ਗਏ। ਇਹਦੇ ਵਾਸਤੇ ਇਹਨਾਂ ਦੀ ਜਿੰਨੀ ਮਿਹਨਤ ਆ, ਇਹਨਾਂ ਦੀ ਟੀਮ ਦੀ, ਉਹਨੂੰ ਸੱਚੀ ਸਲੂਟ ਆ, ਇਹਨਾਂ ਦੇ ਜਜ਼ਬੇ ਨੂੰ ਸਲਾਮ ਆ। ਇੱਕ ਵਾਰ ਤੁਸੀਂ ਇੱਥੇ ਜ਼ਰੂਰ ਆ ਕੇ ਦੇਖਿਓ। ਧੰਨਵਾਦ ਜੀ, ਸ਼ੁਕਰੀਆ।
Your good name?
Pritpal.
Pritpal. Pritpal, ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ ਸਰ, ਮੈਂ ਮਾਈਕ ਨਾਲ ਜ਼ਿਆਦਾ ਜੁੜਿਆ ਹੋਇਆ ਜੀ। ਮਾਈਕ ਮੀਨਜ਼ ਰੇਡੀਓ ਨਾਲ। ਓਕੇ। 2008 ਤੋਂ ਬਾਅਦ ਮੈਂ ਜਲੰਧਰ ਰੇਡੀਓ ਤੇ ਵੀ ਵਰਕ ਕੀਤਾ, ਪਟਿਆਲਾ ਵੀ ਕੀਤਾ, ਦਿੱਲੀ ਰੇਡੀਓ ਵਾਸਤੇ ਵੀ ਕੰਮ ਕੀਤਾ, ਪੰਜਾਬੀ 'ਚ ਜ਼ਿਆਦਾ ਕੀਤਾ। ਓਕੇ। ਉਸ ਤੋਂ ਬਾਅਦ ਦੂਰਦਰਸ਼ਨ ਲਈ ਵੀ ਕੰਮ ਕੀਤਾ ਤੇ ਫਿਲਹਾਲ ਮੈਂ ਜਿਵੇਂ ਹੁਣ ਯੂਟਿਊਬ ਆ, ਪਲੇਟਫਾਰਮਸ ਹੋਰ ਆ ਗਏ ਆ, ਫੇਸਬੁੱਕ ਆ, ਹਰ ਪਲੇਟਫਾਰਮ ਤੇ ਆਪਣੀ ਕ੍ਰੀਏਟੀਵਿਟੀ ਆ, ਸਮਾਂ ਕੱਢ ਕੇ ਕੋਸ਼ਿਸ਼ ਕਰਦੇ ਹਾਂ ਆਪਣੇ ਦਿਲ ਦੀ ਗੱਲ ਹੈ ਜਿਹੜੀ, ਮਨ ਦੀ ਗੱਲ ਹੈ, ਉਹ ਲੋਕਾਂ ਨਾਲ ਸਾਂਝ ਪਾਈਏ।
ਸਾਂਝੀ ਕਰ ਲਈਏ।
ਤੇ ਲੋਕ ਵੀ ਨਾਲ ਜੁੜਦੇ ਆ। ਤੇ ਮੇਰੇ ਵੱਲੋਂ ਇਹੀ ਆ ਕਿ ਮੈਂ ਸੱਚੀਂ ਬੜੀ ਬਰੀਕੀ ਨਾਲ ਤੁਹਾਡੀ ਆਹ ਹਰ ਚੀਜ਼ ਆ ਜਿਹੜੀ ਨਿਹਾਰਨ ਨੂੰ ਮਨ ਕਰਦਾ। ਓਕੇ। ਹਰ ਬੰਦਾ ਇੱਕ ਵਾਰ ਇੱਥੇ ਆ ਕੇ ਦੇਖਦਾ ਨਾ ਜਦੋਂ, ਆਹ ਜਿਹੜੇ ਝਰਨੇ ਆ, ਇਹ ਤੁਹਾਨੂੰ ਵੱਖਰੀ ਫੀਲਿੰਗ ਦਿੰਦੇ ਆ। ਜ਼ਿਆਦਾ ਖਰਚੇ ਕਰਕੇ ਦੂਰ ਦੂਰ ਜਾਣ ਦੀ ਲੋੜ ਨਹੀਂ ਹੁੰਦੀ। ਸਾਡੇ ਨੇੜੇ ਹੀ ਦਿਲਾਂ 'ਚ ਹੀ ਬੜਾ ਕੁਝ ਵੱਸਦਾ, ਉਹ ਬਸ ਇੱਕ ਵਾਰ ਉਹ ਝਰੋਖਿਆਂ ਤੱਕ ਪਹੁੰਚਣ ਦੀ ਲੋੜ ਹੁੰਦੀ ਆ।
ਖੁਸ਼ ਆਮਦੀਦ, ਖੁਸ਼ ਆਮਦੀਦ, ਪ੍ਰਿਤਪਾਲ।
ਰਫੀ ਸਾਹਿਬ, ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਆਏ ਤੇ ਮੈਨੂੰ ਬੜੀ ਖੁਸ਼ੀ ਹੋਈ ਸੱਚੀ।
ਤੇ ਮੈਂ ਤਾਂ ਇਹ ਕਹਾਂਗਾ ਕਿ साथ देती नहीं ज़ुबां दिल का, मैं तुम्हें चाहता हूँ कैसे कहूँ, काश तुम खुद ब खुद समझ जाओ, काश मैं उम्र भर खामोश रहूँ। तो ये मुझे अच्छा लगा कि तुम खुद ब खुद समझे, लेकिन आप जैसे लोग यार, बहुत अच्छा लगा आपसे मिलकर, सचमुच अच्छा लगा। आप मीडिया से जुड़े हो, फेसबुक से जुड़े हो, यूट्यूब से जुड़े हो, सचमुच you are a great person यार। Welcome, welcome to the Mollywood Takht Hazara, Mollywood for Venture, and Doctor Mohammad Rafi welcomes you.